ਹਾਂਜੀ ਦੋਸਤੋ, ਕੀ ਹਾਲ ਚਾਲ? ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਇੱਕ ਨਵੇਂ ਵਲੌਗ ਦੇ ਨਾਲ ਨਵੀਂ ਸ਼ੁਰੂਆਤ ਕਰਦੇ ਹੋਏ ਪਹੁੰਚੇ ਆ ਜੀ ਜੈਪੁਰ। ਜੈਪੁਰ ਦੇ ਵਿੱਚ ਰਾਤ ਆਪਾਂ ਕਾਫੀ ਲੇਟ ਪਹੁੰਚੇ ਸੀ। ਸੋ ਜਾਣ ਦੀ ਤਿਆਰੀ ਹੋਈ ਆ ਕਿ ਆਪਾਂ ਚੱਲਦੇ ਹਾਂ। ਦੇਖਿਆ ਗੱਡੀ ਕਾਫੀ ਜ਼ਿਆਦਾ ਗੰਦੀ ਹੋਈ ਸੀ। ਮੈਂ ਕਿਹਾ ਚਲੋ ਗੱਡੀ ਵੀ ਸਾਡੇ ਨਾਲ ਸਾਫ਼ ਕਰ ਹੀ ਲਈਏ। ਸੋ ਗੱਡੀ ਨੂੰ ਸਾਫ਼ ਕਰਦੇ ਹਾਂ, ਸਾਫ਼ ਕਰਕੇ ਫਿਰ ਚੱਲਾਂਗੇ ਆਪਾਂ ਅੱਗੇ। ਸੋ ਗੱਡੀ ਨੂੰ ਸਾਫ਼ ਕਰਕੇ ਘੱਟਾ ਝਾੜਿਆ, ਮਾਰਿਆ ਕੱਪੜਾ, ਪਰ ਗੰਦੀ ਗੱਡੀ ਬਹੁਤ ਆ। ਸੋ ਯਾਦ ਆਇਆ ਕਿ ਸਮਾਨ ਮੇਰਾ ਉੱਪਰ ਰਹਿ ਗਿਆ ਵਾ। ਸੋ ਕਮਰੇ 'ਚੋਂ ਹੁਣ ਆਪਾਂ ਸਮਾਨ ਲੈਣ ਜਾ ਰਹੇ ਹਾਂ। ਸਮਾਨ ਲੈ ਕੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ। ਸੋ ਇੰਨੀ ਦੇਰ ਦੇ ਵਿੱਚ ਹੀ ਭਾਜੀ ਹੁਣਾਂ ਦੀ ਕਾਲ ਆ ਗਈ ਕਿ ਆ ਜਾਓ, ਆਪਾਂ ਸਮਾਨ ਲੈ ਕੇ ਹੁਣ ਚੱਲ ਰਹੇ ਹਾਂ ਜੀ ਭਾਜੀ ਹੁਣਾਂ ਵੱਲ। ਸੋ 15 ਮਿੰਟ ਦਾ ਰਸਤਾ ਵਾ। ਸੋ ਭਾਜੀ ਹੁਣਾਂ ਵੱਲ ਜਾਵਾਂਗੇ, ਫਿਰ ਉਹਨੂੰ ਲੈ ਕੇ ਫਿਰ ਜਾਵਾਂਗੇ ਘੁੰਮਣ। ਸੋ ਜੈਪੁਰ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਾ, ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ ਵਾ। ਸੋ ਆਓ ਵਿਜ਼ਿਟ ਕਰੋ, ਬਹੁਤ ਸੋਹਣੀ ਜਗ੍ਹਾ ਵਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਆਪਣੀ ਗੱਡੀ ਵੱਲ। ਗੱਡੀ 'ਚ ਰੱਖ ਲਈਏ ਸਮਾਨ। ਸੋ ਸਮਾਨ ਰੱਖ ਕੇ ਫਿਰ ਚੱਲਾਂਗੇ ਆਪਾਂ ਭਾਜੀ ਹੁਣਾਂ ਵੱਲ। ਭਾਜੀ ਹੁਣਾਂ ਨੂੰ ਨਾਲ ਲੈ ਕੇ ਫਿਰ ਆਪਾਂ ਚੱਲਾਂਗੇ ਜੀ ਘੁੰਮਣ ਜੈਪੁਰ। ਸੋ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਕਿੱਥੇ ਕਿੱਥੇ ਗਏ, ਕਿੱਥੇ ਘੁੰਮੇ ਆ। ਸੋ ਬਣੇ ਰਹੋ ਵਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਦਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਇੱਥੋਂ ਆਪਾਂ ਹੁਣ ਗੱਡੀ ਲੈ ਕੇ ਚੱਲ ਪਏ ਹਾਂ ਜੀ ਭਾਜੀ ਹੁਣਾਂ ਵੱਲ, ਉਹਨਾਂ ਨੇ ਹੋਟਲ ਤੋਂ ਲੈ ਕੇ ਨਾਲ। ਫਿਰ ਚੱਲਾਂਗੇ ਜੀ ਆਪਾਂ ਅੱਗੇ, ਫਿਰ ਤੁਹਾਨੂੰ ਨਾਲ ਦੀ ਨਾਲ ਅੱਗੇ ਵਿਊ ਦਿਖਾਇਆ ਜਾਏਗਾ। ਸੋ ਬਣੇ ਰਹੋ ਵਲੌਗ ਦੇ ਨਾਲ। ਆਪਾਂ ਪਹੁੰਚ ਗਏ ਹਾਂ ਜੀ ਭਾਜੀ ਹੁਣਾਂ ਦੇ ਹੋਟਲ ਤੇ। ਸੋ ਉੱਥੋਂ ਭਾਜੀ ਹੁਣੀ ਆਉਣਗੇ, ਫਿਰ ਆਪਾਂ ਚੱਲਾਂਗੇ ਅੱਗੇ। ਸੋ ਭਾਜੀ ਹੁਣੀ ਕਹਿੰਦੇ ਆਪਾਂ ਬ੍ਰੇਕਫਾਸਟ ਵੀ ਕਰ ਹੀ ਲਈਏ। ਸੋ ਕਰਕੇ ਬ੍ਰੇਕਫਾਸਟ ਆਪਾਂ ਪਰੌਂਠੇ ਖਾ ਕੇ ਚੱਲ ਪਏ ਹਾਂ ਜੀ ਅੱਗੇ ਆਪਣੀ ਗੱਡੀ ਵੱਲ। ਗੱਡੀ ਨੂੰ ਲੈ ਲੈ ਕੇ ਫਿਰ ਚੱਲਾਂਗੇ ਜੀ ਆਪਾਂ ਘੁੰਮਣ। ਸੋ ਤੁਹਾਨੂੰ ਵੀ ਆਪਾਂ ਨਾਲ ਦੀ ਨਾਲ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਆਓ ਜੀ ਚੱਲਦੇ ਹਾਂ ਅੱਗੇ। ਇੱਥੋਂ ਅੱਗੇ ਚੱਲੇ ਤੇ ਥੋੜ੍ਹਾ ਜਿਹਾ ਅੱਗੇ ਗਏ ਤੇ ਗੱਡੀ ਲੈ ਕੇ, ਸੋ ਭਾਜੀ ਹੁਣਾਂ ਦਾ ਬੈਲਟ ਦਾ ਹੋ ਗਿਆ ਚਲਾਨ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ Pink city. ਇਹਨੂੰ Pink city ਬੋਲਦੇ ਆ ਜੀ। ਵੇਖੋ Pink city ਬਹੁਤ ਸੋਹਣੀ ਸਿਟੀ ਆ, ਬਹੁਤ ਵਧੀਆ ਬਣੀ ਹੋਈ ਆ। ਸੋ ਆਓ ਘੁੰਮੋ, ਬਹੁਤ ਵਧੀਆ ਘੁੰਮਣ ਨੂੰ ਜਗ੍ਹਾ ਵਾ। ਹਾਂਜੀ, ਇੱਥੋਂ ਆਪਾਂ ਥੋੜ੍ਹਾ ਜਿਹਾ ਅੱਗੇ ਗਏ ਤੇ ਅੱਗੇ ਜਾ ਕੇ ਗੱਡੀ ਕੀਤੀ ਆਪਾਂ ਪਾਰਕ। ਪਾਰਕ ਕਰਦਿਆਂ ਸਾਰ ਕੁਝ ਜੈਪੁਰ ਦੇ ਲੋਕੀ ਲੰਘਦੇ ਜਾ ਰਹੇ ਸੀ, ਨਾਅਰੇ ਲਗਾਦੇ ਜਾਏ, ਭਾਰਤ ਮਾਤਾ ਕੀ ਜੈ। ਤੇ ਸੋ ਮੈਨੂੰ ਵੇਖ ਕੇ ਕੁਝ ਲੋਕੀ ਜ਼ਿਆਦਾ ਖੁਸ਼ ਹੋਏ, ਇੱਕ ਸਰਦਾਰ ਜੀ ਸਰਦਾਰ ਜੀ ਕਰਨ ਲੱਗ ਪਏ। ਆਹ ਅੰਕਲ ਤੇ ਕੁਝ ਜ਼ਿਆਦਾ ਖੁਸ਼ ਹੋ ਗਏ ਸੀ। ਸੋ ਇਹਨਾਂ ਨੂੰ ਮਿਲ ਕੇ ਆਪਾਂ ਅੱਗੇ ਪਏ ਆ ਚੱਲ। ਫਿਰ ਚੱਲਦੇ ਸਾਰ ਹੀ ਆਪਾਂ ਗਏ ਆ Pink city ਦੇ ਅੰਦਰ। Pink city ਦੇ ਅੰਦਰ ਇਹ ਨਹਿਰੂ ਮਾਰਕੀਟ ਹੈ ਜੀ। ਨਹਿਰੂ ਮਾਰਕੀਟ ਦੇ ਵਿੱਚ ਅੰਦਰ ਝੰਡੀਆਂ ਲੱਗੀਆਂ ਹੋਈਆਂ ਸੀ। ਥੋੜ੍ਹਾ ਜਿਹਾ ਮਹਿਸੂਸ ਹੈ ਸ਼ਾਇਦ ਸਾਡੇ ਕਰਕੇ ਲਾਈਆਂ ਵਾ, ਪਰ ਨਹੀਂ, ਇੱਥੇ ਮੋਦੀ ਜੀ ਤੇ ਫਰਾਂਸ ਦੇ ਰਾਸ਼ਟਰਪਤੀ ਆ ਰਹੇ ਸੀ।
ਸੋ ਉਹਨਾਂ ਦੇ ਕਰਕੇ ਸਾਰਾ ਇੰਤਜ਼ਾਮ ਕੀਤਾ ਹੋਇਆ ਸੀ। ਸੋ ਉਸ ਤੋਂ ਬਾਅਦ ਭਾਜੀ ਹੁਣੀ ਕਹਿੰਦੇ ਜੀ ਆਪਾਂ ਥੋੜ੍ਹੀ ਕਰ ਲਈਏ ਸ਼ਾਪਿੰਗ। ਮੈਂ ਕਿਹਾ ਜੀ ਠੀਕ ਹੈ, ਤੁਸੀਂ ਕਰ ਲਓ ਸ਼ਾਪਿੰਗ। ਸੋ ਬਾਹਰ ਬੈਠੇ ਆ ਜਿਹੜਾ ਮੁੰਡਾ ਖੜ੍ਹਾ ਹੈ, ਬਹੁਤ ਹੀ ਚੰਗਾ, ਮੈਨੂੰ ਆਂਦਾ, ਭਾਜੀ ਚਾਹ ਪੀਓਗੇ, ਪੰਜਾਬ ਤੋਂ ਆਏ ਹੋ? ਮੈਂ ਹਾਂਜੀ। ਬੜਾ ਧੰਨਵਾਦ ਵੀਰ ਦਾ, ਬਹੁਤ ਇਹਨੇ welcome ਕੀਤਾ। ਸੋ ਇਸ ਤੋਂ ਅੱਗੇ ਆਪਾਂ ਕਰਕੇ ਸ਼ਾਪਿੰਗ ਥੋੜ੍ਹੀ ਚੱਲ ਪਏ ਅੱਗੇ। ਤੋਂ ਅੱਗੇ ਚੱਲਦੇ ਕਰਕੇ ਆ ਜਿਹੜਾ ਭਾਜੀ ਨੇ ਬੈਗ ਪਾਇਆ ਹੋਇਆ ਤੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਸੀ ਜੀ ਇਹ ਬੈਗ ਤੁਸੀਂ ਅੰਦਰ ਨਹੀਂ ਲਿਜਾ ਸਕਦੇ। ਸੋ ਉਹਦੇ ਕਰਕੇ ਸਾਨੂੰ ਉਹਨਾਂ ਪਰਲੇ ਰਸਤੇ ਸਾਡੀ ਕੱਢ ਦਿੱਤਾ ਕਿ ਤੁਸੀਂ ਬਾਰ-ਬਾਰ ਜਾਓ। ਸੋ ਵੈਸੇ ਤਾਂ ਇਸ ਤਰ੍ਹਾਂ ਇੱਥੇ ਇਸ ਤਰ੍ਹਾਂ ਹੁੰਦਾ ਨਹੀਂ ਆ। ਫਿਰ ਅਸੀਂ ਥੋੜ੍ਹਾ ਅੱਗੇ ਗਏ ਤੇ ਆਹ ਦੇਖੋ ਜੀ, ਰਾਸ਼ਟਰਪਤੀ ਤੇ ਨਰਿੰਦਰ ਮੋਦੀ ਜੀ ਦਾ ਪੋਸਟਰ ਲੱਗਿਆ ਵਾ ਤੇ ਉਹਨਾਂ ਇੱਥੇ ਅੱਜ ਆਉਣਾ ਸੀ ਤੇ ਉਹਦੇ ਕਰਕੇ ਸਾਰੇ ਰਸਤੇ ਜਿਹੜੇ ਬਲੌਕ ਕੀਤੇ ਹੋਏ ਸੀ, ਸਾਨੂੰ ਕਾਫੀ ਜ਼ਿਆਦਾ ਘੁੰਮ ਕੇ ਜਾਣਾ ਪਿਆ। ਸੋ ਉਸ ਤੋਂ ਅੱਗੇ ਜਾ ਕੇ ਤੇ ਜਤਨ ਵੀ ਆਂਦਾ ਮੇਰੀ ਵੀ ਵੀਡੀਓ ਬਣਾ। ਮੈਂ ਕਿਹਾ ਲਓ ਜੀ ਤੁਹਾਡੀ ਬਣਾ ਦਿੰਦੇ ਆ। ਇਹ ਬਹੁਤ ਖੁਸ਼ ਹੋਇਆ ਕਿ ਮੇਰੀ ਵੀਡੀਓ ਬਣ ਰਹੀ ਆ। ਤੇ ਉਸ ਤੋਂ ਬਾਅਦ ਅਸੀਂ ਥੋੜ੍ਹਾ ਅੱਗੇ ਗਏ ਆ। ਅੱਗੇ ਜਾਣ ਤੋਂ ਬਾਅਦ ਜਿੱਥੇ ਅਸੀਂ ਪਹੁੰਚਣਾ ਸੀ ਉਹ ਅਸੀਂ ਪਹੁੰਚ ਗਏ ਆ। ਇਹ ਆ ਜੀ ਬਾਪੂ ਮਾਰਕੀਟ। ਇਹ ਬਾਪੂ ਬਾਜ਼ਾਰ, ਬਾਪੂ ਮਾਰਕੀਟ ਦੋਵਾਂ ਦੇ ਨਾਂ 'ਤੇ ਜਾਣੀ ਜਾਂਦੀ ਹੈ। ਉਸ ਤੋਂ ਬਾਅਦ ਭਾਜੀ ਉਹਨਾਂ ਨੇ ਕੋਈ ਖਰੀਦਦਾਰੀ ਹੋਰ ਕਰਨੀ ਸੀ, ਸੋ ਉਹ ਵੇਖਣ ਲਈ ਉਹ ਅੰਦਰ ਵੜ ਗਏ ਆ। ਸੋ ਅਸੀਂ ਮੈਂ ਤੇ ਜਤਨ ਬਾਹਰ ਗੱਲਬਾਤ ਕਰਦੇ ਰਹੇ ਤੇ ਉਹ ਦੇਖਦਾ ਰਿਹਾ ਤੇ ਫਿਰ ਉਹਨੇ ਕਾਫੀ ਚੀਜ਼ ਇੱਥੇ ਦੇਖੀਆਂ। ਬਹੁਤ ਹੀ ਸੋਹਣਾ ਵਿਊ ਬਣਿਆ ਹੋਇਆ ਸੀ ਇੱਥੇ। ਵੇਖ ਕੇ ਅਸੀਂ ਥੋੜ੍ਹਾ ਬਾਹਰ ਆਏ ਹਾਂ। ਬਾਹਰ ਆਉਂਦੇ ਸਾਰ ਹੀ ਦੇਖਿਆ ਕਿ ਲਾਈਟਾਂ ਜਗ ਰਹੀਆਂ ਨੇ, ਬਹੁਤ ਸੋਹਣੀ ਜਗਮਗ ਹੋਈ ਹੈ। ਸੋ ਲਾਈਟਾਂ ਦੇਖ ਕੇ ਬੜਾ ਹੀ ਸੋਹਣਾ ਵਿਊ ਦੇਖਣ ਨੂੰ ਮਿਲ ਰਿਹਾ ਸੀ। ਸੋ ਬੜਾ ਆਨੰਦ ਆ ਰਿਹਾ ਸੀ, ਇੰਜੋਏ ਵੀ ਕਰ ਰਹੇ ਸੀ, ਬਹੁਤ ਵਧੀਆ ਲੱਗ ਰਿਹਾ ਸੀ ਕਿ ਇੱਕ ਨਵੀਂ ਸਿਟੀ, ਇੱਕ ਨਵੇਂ ਦੇ ਸਟੇਟ ਦੇ ਵਿੱਚ ਆਏ ਹੋਏ ਆ, ਬਹੁਤ ਵਧੀਆ ਲੱਗ ਰਿਹਾ। ਸੋ ਉਸ ਤੋਂ ਬਾਅਦ ਇਹ ਹੈ ਜੀ Pink city ਦਾ ਗੇਟ, ਇਹ ਐਂਟਰੀ ਗੇਟ ਹੈ ਜੀ। ਤੋ ਇਸ ਤੋਂ ਬਾਅਦ ਇਹ ਹੈਗਾ ਜੀ ਨਹਿਰੂ ਚੌਂਕ ਦੇ ਜਾਣਿਆ ਜਾਂਦਾ ਵਾ। ਤੇ ਉਸ ਤੋਂ ਬਾਅਦ ਆਪਾਂ ਚੱਲ ਪਏ ਹਾਂ ਜੀ ਚੌਂਕੀ ਧਾਣੀ ਵੱਲ ਨੂੰ। ਚੌਂਕੀ ਧਾਣੀ ਨੂੰ ਆਪਾਂ ਜਾ ਰਹੇ ਹਾਂ ਜੀ। ਉਸ ਤੋਂ ਅਗਾਂਹ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਬਹੁਤ ਕੁਝ ਹੋਇਆ ਵਾ। ਸੋ ਬਣੇ ਰਹੋ ਵਲੌਗ ਦੇ ਨਾਲ। ਉੱਥੇ ਜਾ ਕੇ ਘੱਟ ਤੋਂ ਘੱਟ 1 ਘੰਟਾ ਸਾਨੂੰ ਟ੍ਰੈਫਿਕ ਦੇ ਵਿੱਚ ਖੜ੍ਹਨਾ ਪਿਆ, ਬਹੁਤ ਜ਼ਿਆਦਾ ਮੁਸ਼ਕਲ ਆਈ ਕਿਉਂਕਿ ਇੱਕ ਚੌਂਕ ਸੀ, ਉੱਥੇ ਲਾਈਟਾਂ ਦਾ ਕੋਈ ਪ੍ਰਬੰਧ, ਕੋਈ ਪੁਲਿਸ ਵਾਲਾ ਕੁਛ ਨਹੀਂ ਆਇਆ ਸੀ। ਤੇ ਉਸ ਤੋਂ ਬਾਅਦ ਆਪਾਂ ਚੌਂਕੀ ਧਾਨੀ ਫਿਰ ਕਰਦੇ ਕਰਾਉਂਦੇ ਪਹੁੰਚ ਗਏ ਹਾਂ ਜੀ। ਉੱਥੇ ਚੌਂਕੀ ਧਾਨੀ ਦੀ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਪਾਰਕਿੰਗ ਆਪਾਂ ਜਾ ਰਹੇ ਹਾਂ ਜੀ ਚੌਂਕੀ ਧਾਨੀ ਵੱਲ ਨੂੰ। ਇਹ ਹੈ ਜੀ ਫ੍ਰੀ ਪਾਰਕਿੰਗ ਚੌਂਕੀ ਧਾਨੀ ਦੀ। ਉਸ ਤੋਂ ਬਾਅਦ ਆਪਾਂ ਚੱਲ ਪਏ ਹਾਂ ਜੀ ਚੌਂਕੀ ਧਾਨੀ ਦੇ ਅੰਦਰ ਐਂਟਰ ਹੋਣ। ਸੋ ਜਾ ਰਹੇ ਹਾਂ ਅੱਗੇ, ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਹਾਂ। ਬਹੁਤ ਸੋਹਣਾ ਆਨੰਦ, ਬਹੁਤ ਆਨੰਦ ਆ ਰਿਹਾ ਸੀ। ਆਹ ਹੈ ਜੀ ਚੌਂਕੀ ਧਾਨੀ ਦਾ ਵੇਖਣ ਨੂੰ ਵਿਊ ਬਹੁਤ ਸੋਹਣਾ ਮਿਲ ਰਿਹਾ। ਅੰਦਰ ਜਾਂਦਿਆਂ ਸਾਰ ਹੀ ਬਹੁਤ ਜ਼ਿਆਦਾ ਨਿੱਘਾ ਸਵਾਗਤ ਹੋਇਆ, ਫੁੱਲਾਂ ਦੀ ਵਰਖਾ ਹੋਈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਵੀ। ਜਾਂਦਿਆਂ ਸਾਰ ਹੀ ਇਹਨਾਂ ਨੇ ਬਹੁਤ ਵਧੀਆ ਲੱਗ ਰਿਹਾ ਸੀ ਇੱਥੇ ਦਾ ਵੇਖ ਕੇ ਵਿਊ, ਬੜਾ ਸੋਹਣਾ ਇੱਕ ਪੁਰਾਣਾ ਕਲਚਰ ਸੀ ਰਾਜਸਥਾਨ ਦਾ ਜੋ ਕਿ ਇੱਥੇ ਦੇਖਣ ਨੂੰ ਮਿਲਿਆ, ਬਹੁਤ ਸੋਹਣਾ ਲੱਗ ਰਿਹਾ ਸੀ। ਉਸ ਤੋਂ ਬਾਅਦ ਅਸੀਂ ਥੋੜ੍ਹਾ ਅੱਗੇ ਗਏ। ਅੱਗੇ ਜਾਣ ਤੋਂ ਬਾਅਦ ਇੱਕ ਘੜੇ ਨਜ਼ਰ ਆਏ, ਇਹਦੇ ਵਿੱਚ ਮੈਂ ਸੋਚਿਆ ਲੱਸੀ ਹੋਊਗੀ, ਪਰ ਮਿਲਿਆ ਤਾਂ ਕੁਛ ਨਹੀਂ, ਖਾਲੀ ਵਾਪਸ ਆਉਣਾ ਪਿਆ। ਫਿਰ ਅੱਗੇ ਗਏ ਆ ਤੇ ਬੀਬੀਆਂ ਤਿਲਕ ਲਾਉਂਦੇ ਪਈਆਂ। ਮੈਂ ਕਿਹਾ ਜੀ, ਮੈਨੂੰ ਆਂਦੇ ਤੁਸੀਂ ਵੀ ਲਾ ਲਓ, ਮੈਂ ਕਿਹਾ ਨਹੀਂ ਜੀ, ਸੌਰੀ, thank you ਜੀ। ਹੋ ਰਹੀ ਆ ਜੀ ਫੁੱਲਾਂ ਦੀ ਵਰਖਾ, ਦੇਖ ਰਹੇ ਹੋ ਤੁਸੀਂ ਬੜੇ ਧਿਆਨ ਨਾਲ।
ਇਹ ਫੁੱਲਾਂ ਦੀ ਵਰਖਾ ਇਹਨਾਂ ਵੱਲੋਂ ਕੀਤੀ ਗਈ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਇੰਨਾ ਸਾਨੂੰ ਮਾਣ ਸਤਿਕਾਰ ਦਿੱਤਾ। ਸੋ ਆਓ ਤੁਹਾਨੂੰ ਅੱਗੇ ਹੋਰ ਵੀ ਇਸ ਤੋਂ ਬਹੁਤ ਵਧੀਆ ਵੇਖਣ ਵਾਲੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ। ਫੁੱਲਾਂ ਦੀ ਵਰਖਾ ਕਰਾ ਕੇ ਫਿਰ ਆਪਾਂ ਚੱਲਾਂਗੇ ਥੋੜ੍ਹਾ ਅੱਗੇ। ਜੀ ਫੁੱਲਾਂ ਦੀ ਵਰਖਾ ਕਰਵਾ ਕੇ ਆਪਾਂ ਪਏ ਆ ਚੱਲ। ਹੁਣ ਹੋਵਾਂਗੇ ਆਪਾਂ ਚੌਂਕੀ ਧਾਨੀ ਦੇ ਬਿਲਕੁਲ ਐਂਟਰੀ ਮੇਨ ਗੇਟ ਤੇ, ਜਿੱਥੇ ਅੰਦਰ ਦੀ ਐਂਟਰ ਹੋਈਦਾ ਅੰਦਰ। ਉਸ ਤੋਂ ਬਾਅਦ ਚੱਲਦੇ ਆ ਸਾਰੇ ਅੰਦਰ ਕਮਰੇ ਦੇ ਗਏ ਤਾਂ ਪਤਾ ਲੱਗਾ ਕਿ ਇੰਨਾ ਸ਼ੋਰ ਸ਼ਰਾਬਾ, ਹੋਏ ਹੋਏ, ਨਾ ਕਿ ਇੰਨਾ ਰੌਲਾ, ਇੰਨੀ ਪਬਲਿਕ ਦੇ ਵਿੱਚ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਸੀ। ਇੰਨਾ ਸ਼ੋਰ ਸ਼ਰਾਬਾ ਸੁਣਨ ਤੋਂ ਬਾਅਦ ਕੰਨਾਂ ਦੇ ਵਿੱਚ ਐਂ ਲੱਗ ਰਿਹਾ ਸ਼ਾਂ ਸ਼ਾਂ ਹੋਈ ਜਾ ਰਹੀ ਸੀ ਲਗਾਤਾਰ। ਸੋ ਭਾਜੀ ਹੁਣੀ ਚਲੇ ਗਏ ਅੰਦਰ, ਆਪਾਂ ਆ ਗਏ ਆ ਜੀ ਉੱਥੋਂ ਬਾਹਰ। ਬਾਹਰ ਆ ਕੇ ਕੁਝ ਖਾਣ ਨੂੰ ਦੇਖਦੇ ਆ ਜੀ, ਭੁੱਖ ਬਹੁਤ ਲੱਗੀ ਹੋਈ ਸੀ। ਸੋ ਬਾਹਰ ਆ ਕੇ ਦੇਖਦੇ ਆ ਹੁਣ ਕੀ ਖਾਣ ਨੂੰ ਮਿਲਦਾ ਵਾ, ਲੱਭ ਕੇ ਫਿਰ ਖਾਂਦੇ ਆ, ਥੋੜ੍ਹੀ ਪੇਟ ਪੂਜਾ ਕਰ ਲਈਏ। ਸੋ ਉਸ ਤੋਂ ਬਾਅਦ ਭਾਜੀ ਹੁਣੀ ਆ ਗਏ ਸੀ, ਫਿਰ ਆਪਾਂ ਭਾਜੀ ਹੁਣਾਂ ਨੂੰ ਹੋਟਲ 'ਚ ਕਰਕੇ ਡਰੋਪ, ਆਪਾਂ ਜਾ ਰਹੇ ਹਾਂ ਜੀ ਆਪਣੀ ਆਲਣੇ ਵੱਲ ਨੂੰ। ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਖੁਸ਼ ਰਹੋ, ਆਬਾਦ ਰਹੋ, ਬਣੇ ਰਹੋ Sandhu vlog PB46 ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ।